ਮਾਲ ਮਹਿਕਮੇ ਨੂੰ ਪੂਰੀ ਤਰ੍ਹਾਂ ਭ੍ਰਿਸ਼ਟ ਮੁਕਤ ਕਰਨ ਵਾਸਤੇ ਸਰਕਾਰ ਨੇ ਇੱਕ ਮੁਹਿੰਮ ਵਿੱਢ ਦਿੱਤੀ, ਵੱਡੇ ਪੱਧਰ ਤੇ ਬਦਲੀਆਂ ਕਰ ਦਿੱਤੀਆਂ, ਕੰਮ ਖੋਹ ਕੇ ਵੱਡੇ ਅਫਸਰਾਂ ਤੋਂ ਹੋਰਨਾਂ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ, ਮੁਲਾਜ਼ਮਾਂ ਨੂੰ ਦੇ ਦਿੱਤਾ। ਤਾਂ ਇਹ ਜਿਹੜਾ ਕੰਮ ਖੋਹ ਕੇ ਦਿੱਤਾ ਹੋਇਆ ਕਿੰਨਾ ਕੁ ਰੰਗ ਲਿਆਵੇਗਾ, ਇਹਦੇ ਸਿੱਟੇ ਕੀ ਨਿਕਲਣਗੇ? ਕੀ ਹੁਣ ਸਮਝ ਲਿਆ ਜਾਵੇ ਕਿ ਪੂਰੀ ਤਰ੍ਹਾਂ ਘੱਟੋ ਘੱਟ ਮਾਲ ਮਹਿਕਮੇ ਚੋਂ ਭ੍ਰਿਸ਼ਟਾਚਾਰ ਆ ਜਿਹੜਾ ਪੂਰੀ ਤਰ੍ਹਾਂ ਖਤਮ ਹੋ ਜਾਣਾ ਹੈ? ਇਸ ਬਾਰੇ ਗੱਲ ਕਰਨੀ ਹੈ ਕਿਉਂਕਿ ਜਿਨ੍ਹਾਂ ਤੋਂ ਡਿਊਟੀਆਂ ਲੈ ਕੇ ਦੂਜਿਆਂ ਨੂੰ ਦਿੱਤੀਆਂ ਗਈਆਂ ਨੇ ਉਹ ਕਿੰਨੇ ਕੁ ਨਿਪੁੰਨ ਨੇ ਆਪਣੇ ਕੰਮ ਵਿੱਚ, ਕੀ ਉਹ ਸਾਰੇ ਦੇ ਸਾਰੇ ਇਮਾਨਦਾਰ ਨੇ? ਇਸ ਦੇ ਬਾਰੇ ਕੀ ਕੀ ਉਦਾਹਰਨਾਂ ਸਾਹਮਣੇ ਆ ਰਹੀਆਂ ਨੇ, ਇਹ ਗੱਲ ਕਰਾਂਗੇ। ਸਾਡੇ ਨਾਲ ਇਸ ਵਕਤ ਸਾਬਕਾ ਕਾਨੂੰਗੋ ਨਿਸ਼ਾਨ ਸਿੰਘ ਜਿਹੜੇ ਕਿ ਫਿਰੋਜ਼ਪੁਰ ਤੋਂ ਨੇ, ਉਹ ਜੁੜ ਚੁੱਕੇ ਨੇ। 30-35 ਸਾਲ ਦਾ ਉਹਨਾਂ ਦਾ ਤਜਰਬਾ ਹੈ ਖੁਦ ਦਾ। ਨਿਸ਼ਾਨ ਸਿੰਘ ਜੀ, ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ ਆ, ਤੁਸੀਂ ਖੁਦ ਵੀ ਕਾਨੂੰਗੋ ਰਹਿ ਚੁੱਕੇ ਹੋ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹਨਾਂ ਦੇ ਉੱਤੇ ਤਾਂ ਸ਼ੱਕ ਦੀ ਸੂਈ ਬਹੁਤਿਆਂ ਦੇ ਉੱਤੇ ਸਰਕਾਰ ਨੇ ਟਿਕਾ ਲਈ ਤੇ ਕੰਮ ਉਹਨਾਂ ਤੋਂ ਲੈ ਕੇ ਕਿਸੇ ਹੋਰਨਾਂ ਨੂੰ ਸੌਂਪ ਦਿੱਤਾ, ਤੇ ਹੁਣ ਉਹੀ ਕੰਮ ਜਿਹੜਾ ਦਿੱਤਾ ਗਿਆ ਕੀ ਉਹ ਸਾਰੇ ਦਾ ਸਾਰਾ ਹੁਣ ਬਿਲਕੁਲ ਭ੍ਰਿਸ਼ਟਾਚਾਰ ਮੁਕਤ ਚੱਲੇਗਾ, ਇਮਾਨਦਾਰੀ ਦੇ ਨਾਲ ਚੱਲੇਗਾ? ਇਮਾਨਦਾਰੀ 100% ਨਾ ਸਹੀ, 99% ਇਮਾਨਦਾਰੀ ਨਾਲ ਕੰਮ ਚੱਲੇਗਾ, ਲੋਕਾਂ ਨੂੰ ਇਹ ਭਰੋਸਾ ਕਰ ਲੈਣਾ ਚਾਹੀਦਾ।
ਸੰਦੀਪ ਜੀ, ਸੀਐਮ bhagwant mann ਇਮਾਨਦਾਰੀ ਨਾਲ ਆਪਣਾ ਜਿਹੜਾ ਪ੍ਰਸ਼ਾਸਨ ਹੈ ਜਾਂ ਆਪਣੀ ਇਮਾਨਦਾਰੀ ਨਾਲ ਆਪਣਾ ਪੰਜਾਬ ਕਰਪਸ਼ਨ ਮੁਕਤ ਕਰਨਾ ਚਾਹੁੰਦੇ ਆ।
ਜੀ
ਉਹਨਾਂ ਦੀ ਕੋਸ਼ਿਸ਼ ਹੈ ਵੀ ਇਮਾਨਦਾਰੀ ਨਾਲ, ਚਲੋ ਸਾਰੇ ਮਹਿਕਮੇ ਇਮਾਨਦਾਰੀ ਨਾਲ ਕੰਮ ਕਰਨ, ਖਾਸ ਕਰਕੇ ਮਾਲ ਮਹਿਕਮੇ ਵਿੱਚ ਉਹਨਾਂ ਦਾ ਇਸ ਟਾਈਮ ਪੂਰਾ ਜ਼ੋਰ ਲੱਗ ਰਿਹਾ ਸੀਐਮ bhagwant mann ਦਾ।
ਜੀ।
ਸੀਐਮ ਸਾਹਿਬ bhagwant mann ਜੀ ਲੱਖ ਵਾਰ ਇਮਾਨਦਾਰ ਹੋਣਗੇ, ਇਮਾਨਦਾਰ ਹੈਗੇ ਨੇ, ਪਰ ਜਿਹੜੇ ਉਹਨਾਂ ਦੇ ਅਫਸਰ ਨੇ ਥੱਲੇ ਅਫਸਰ, ਕੁਝ ਰਾਜਨੀਤਿਕ ਬੰਦੇ ਆਪਸ ਦੇ ਵਿੱਚ ਰਲ ਕੇ ਸੀਐਮ ਨੂੰ, ਭਗਵੰਤ ਮਾਨ ਨੂੰ, ਇਟ ਮੀਨ ਸਰਕਾਰ ਨੂੰ ਧੋਖੇ ਵਿੱਚ ਰੱਖਦੇ ਨੇ।
ਜੀ ਕੀ ਇਸ ਵਾਰ ਵੀ ਰੱਖਿਆ ਗਿਆ ਧੋਖੇ 'ਚ?
ਸਰਕਾਰ ਨੂੰ ਧੋਖੇ 'ਚ ਰੱਖਦੇ ਨੇ। ਹਾਂਜੀ,
ਇਸ ਵਾਰ ਵੀ ਧੋਖੇ 'ਚ ਰੱਖਿਆ ਗਿਆ?
ਮੈਂ ਤੁਹਾਨੂੰ ਦੱਸ ਰਿਹਾ ਜੀ, ਤੁਹਾਨੂੰ ਕਲੀਅਰ ਕਰ ਰਿਹਾ ਦੇਖੋ, ਜਿਹੜੇ ਕਾਨੂੰਗੋ, ਜਿਹੜੇ ਸੁਪਰਡੈਂਟ ਇਹਨਾਂ ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰਾਂ ਦੀ ਥਾਂ ਤੇ ਰਜਿਸਟਰੀਆਂ ਵਾਸਤੇ ਜਾਂ ਇੰਤਕਾਲਾਂ ਕਰਨ ਵਾਸਤੇ ਲਗਾਏ ਨੇ।
ਜੀ। ਜੀ
ਪਹਿਲੀ ਗੱਲ ਤਾਂ ਹਰੇਕ ਨੂੰ ਇਹ ਇੱਥੇ ਲਗਾਇਆ ਨਹੀਂ ਜਾ ਸਕਦਾ।
ਜੀ।
ਕਾਨੂੰਨ ਇਹ ਕਹਿੰਦਾ ਵੀ ਜਿਹਨੇ ਰਜਿਸਟ੍ਰੇਸ਼ਨ ਦਾ ਪੇਪਰ ਪਾਸ ਕੀਤਾ ਹੋਵੇ ਉਹ ਰਜਿਸਟਰੀਆਂ ਕਰ ਸਕਦਾ ਹੈ।
ਜੀ।
ਜਿੰਨੇ ਜੁਡੀਸ਼ੀਅਲ ਦਾ ਇੱਕ ਪੇਪਰ ਹੁੰਦਾ ਹੈ, ਉਹ ਜੁਡੀਸ਼ੀਅਲ ਦਾ ਪੇਪਰ ਪਾਸ ਕੀਤਾ ਹੋਵੇ ਤਾਂ ਈ ਮੈਜਿਸਟ੍ਰੇਟ, ਜਿਹੜਾ ਇਹ ਲਿਖਦੇ ਐਗਜ਼ੈਕਟਿਵ ਮੈਜਿਸਟ੍ਰੇਟ, ਈ ਮੈਜਿਸਟ੍ਰੇਟ ਦੀ ਮੋਹਰ ਦੇ ਉੱਤੇ ਉਹ ਦਸਤਖਤ ਕਰ ਸਕਦਾ ਜਿੰਨੇ ਜੁਡੀਸ਼ੀਅਲ ਦਾ ਪੇਪਰ ਪਾਸ ਕੀਤਾ ਹੋਵੇ ਕਾਨੂੰਗੋ ਸੁਪਰਡੈਂਟ ਨੇ, ਜਿਨ੍ਹਾਂ ਨੂੰ ਇਹਨਾਂ ਨੇ ਲਗਾਇਆ।
ਜੀ।
ਦੂਜੀ ਗੱਲ, ਜਦੋਂ ਇਹਨਾਂ ਨੇ ਇਹਨਾਂ ਨੂੰ ਲਗਾਇਆ ਹੈ ਤਾਂ ਕਾਫੀ ਲੋਕਾਂ ਦੀ ਦਬੀ ਆਵਾਜ਼ ਹੈ। ਕੁਛ ਆ ਚੈਨਲ ਹੈਗਾ ਇੱਕ ਲੋਕ ਆਵਾਜ਼ ਟੀਵੀ, ਇਹਨਾਂ ਨੇ ਸਪਸ਼ਟ ਕੀਤਾ ਵੀ ਭ੍ਰਿਸ਼ਟ ਕਾਨੂੰਗੋ ਨੂੰ ਲਗਾਇਆ ਗਿਆ।
ਜੀ,
ਮੇਰੇ ਕੱਲ੍ਹ ਧਿਆਨ ਚ ਆਇਆ, ਮੇਰੇ ਕੱਲ੍ਹ ਧਿਆਨ ਚ ਆਇਆ ਵੀ ਸਾਡੇ ਡੀਸੀ ਦਫ਼ਤਰ ਦਾ ਇੱਕ ਕਾਨੂੰਗੋ ਹੈ, ਉਹ ਦੂਜੇ ਕਾਨੂੰਗੋ ਨੂੰ ਕਹਿ ਰਿਹਾ, ਉਹ ਲੜਕੀ ਹੈ ਜਿਹਨੂੰ ਉਹ ਕਹਿ ਰਿਹਾ, ਕਹਿੰਦੇ ਵੀ ਤੂੰ ਲੱਗ ਜਾ, ਮੈਂ ਲੱਗਣਾ ਸੀ, ਤੂੰ ਲੱਗ ਜਾ ਤੇ ਤੇਰਾ ਕੰਮ ਬਣ ਜੂਗਾ।
ਜੀ। ਹੂੰ। ਜੀ। ਹੂੰ। ਹੂੰ।
ਉਹ ਲੜਕੀ ਨੇ ਜਵਾਬ ਦਿੱਤਾ, ਕਹਿੰਦੀ ਮੈਂ ਨਹੀਂ ਲੱਗਣਾ।
ਅੱਛਾ।
ਇਹਦਾ ਮਤਲਬ ਕੀ ਹੈ ਵੀ ਉਸ ਮੁੰਡੇ ਨੇ ਕਿਸੇ ਐਮਐਲਏ ਦਾ ਵੀ ਨਾਮ ਲਿਆ।
ਅੱਛਾ।
ਕਹਿੰਦਾ ਵੀ ਆਹ ਦੇਖ ਮੇਰੀ ਐਮਐਲਏ ਨਾਲ ਫੋਟੋ ਹੈ, ਮੈਂ ਤੈਨੂੰ ਲਵਾ ਦਿੰਦਾ।
ਹੂੰ। ਅੱਛਾ।
ਹੁਣ ਦੇਖੋ, ਮੈਂ ਜਿਹੜੀ ਗੱਲ ਕਹਿੰਦਾ ਵੀ ਇਹ ਜਿਹੜੇ ਅਫਸਰ ਹੈ ਤੇ ਇਹ ਜਿਹੜੇ ਮਤਲਬ ਰਾਜਨੀਤਿਕ ਲੋਕ ਨੇ, ਜੇ ਇਹ ਰਲ ਕੇ ਕਿਸੇ ਬੰਦੇ ਦਾ ਨਾਮ ਡੀਸੀ ਨੂੰ ਦੇਣਗੇ ਵੀ ਤੂੰ ਇਹਨੂੰ ਲਗਾ ਦਿਓ ਜੀ, ਫਿਰ ਮਤਲਬ ਕੀ ਹੋਊਗਾ?
ਹੂੰ। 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 ਜੀ। ਹੂੰ।
ਮੇਰਾ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਨੂੰ ਇਹ ਹੈ ਵੀ ਜੇ ਤੁਸੀਂ ਇਸ ਰਿਸ਼ਵਤ ਵਾਲੇ ਕੰਮ ਨੂੰ ਪੂਰਨ ਰੂਪ ਤੇ ਸਾਫ਼ ਕਰਨਾ ਚਾਹੁੰਦੇ ਹੋ ਤਾਂ ਐਫਸੀਆਰ ਤੁਹਾਡੇ ਜਿਹੜੇ anurag verma ਐਫਸੀਆਰ, ਨਾ ਤਾਂ ਉਹਨਾਂ ਨੇ ਸਕਰੀਨਿੰਗ ਕੀਤੀ ਹੈ, ਨਾ ਤੁਸੀਂ ਖੁਦ ਸਕਰੀਨਿੰਗ ਕੀਤੀ ਹੈ, ਜਿਨ੍ਹਾਂ ਨੂੰ ਕਾਨੂੰਗੋ ਸੁਪਰਡੈਂਟਾਂ ਨੂੰ ਤੁਸੀਂ ਲਗਾਇਆ ਹੈ, ਤੇ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ, ਸੁਭਾਵਿਕ ਹੈ।
ਜੀ। ਹੂੰ। ਜੀ। ਹੂੰ।
ਮੇਰਾ ਕਹਿਣ ਦਾ ਮਤਲਬ ਸੀਐਮ ਸਾਹਿਬ, ਤੁਹਾਨੂੰ ਅਫਸਰ ਧੋਖੇ ਵਿੱਚ ਰੱਖ ਰਹੇ ਆ।
ਹੂੰ।
ਜਿਨ੍ਹਾਂ ਕਾਨੂੰਗੋਆਂ ਨੂੰ ਜਾਂ ਸੁਪਰਡੈਂਟਾਂ ਨੂੰ ਤੁਸੀਂ ਹੁਣ ਕੰਮ ਦਿੱਤਾ ਹੋਇਆ ਰਜਿਸਟਰੀਆਂ ਦਾ ਜਾਂ ਇੰਤਕਾਲਾਂ ਦਾ, ਇਹਨਾਂ ਦੀ ਸਕਰੀਨਿੰਗ ਤੁਸੀਂ ਕਿੱਥੋਂ ਕਰਾਉਣੀ ਸੀ?
ਹੂੰ। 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 ਹੂੰ।
ਤਹਿਸੀਲਦਾਰਾਂ ਨੂੰ ਤਾਂ ਤੁਸੀਂ ਪਾਸੇ ਕਰਤਾ, ਐਸਡੀਐਮਾਂ ਤੋਂ ਪਹਿਲਾਂ ਸਕਰੀਨਿੰਗ ਕਰਾਉਣੀ ਸੀ ਵੀ ਇਹ ਜਿਹੜਾ ਕਾਨੂੰਗੋ ਵੀ ਜਿਸ ਕਾਨੂੰਗੋ ਨੂੰ ਅਸੀਂ ਲਗਾ ਰਹੇ ਹਾਂ ਵੀ ਇਹ ਕਾਨੂੰਗੋ ਸਹੀ ਹੈ, ਇਹ ਸਾਫ ਸੁਥਰਾ ਹੈ, ਇਹ ਸੁਪਰਡੈਂਟ ਨੂੰ ਜਿਹਨੂੰ ਲਗਾ ਰਹੇ ਹਾਂ ਇਹ ਸਾਫ ਸੁਥਰਾ ਹੈ।
ਹੂੰ। ਵੀ ਇਹ ਵੀ ਸਾਰੇ ਦੁੱਧ ਧੋਤੇ ਹੈ ਕਿ ਨਹੀਂ ਹੈ? ਹੂੰ। ਜੀ। ਹੂੰ। ਹੂੰ। ਹੂੰ।
ਸੰਦੀਪ ਜੀ, ਜਿਹੜੇ ਫੀਲਡ 'ਚ ਲੱਗੇ ਹੋਏ ਨੇ ਕਾਨੂੰਗੋ ਜਾਂ ਫੀਲਡ ਦਾ ਕੰਮ ਸੁਪਰਡੈਂਟ ਜਾਂ ਕੁਝ ਕਲਰਕ ਸੀਨੀਅਰ ਕਰਦੇ ਆ, ਉਹਨਾਂ ਦੀ ਸਕਰੀਨਿੰਗ ਸਾਫ ਸੁਥਰਾ ਹੋਣਾ ਬਹੁਤ ਔਖਾ ਹੈ।
ਜੀ। ਜੀ। ਫਿਰ ਇਸ ਤਰ੍ਹਾਂ ਜੇਕਰ ਸਕਰੀਨਿੰਗ ਹੁੰਦੀ ਰਹਿ ਗਈ ਫਿਰ ਤਾਂ ਕੋਈ ਬਚਣਾ ਹੀ ਨਹੀਂ, ਜੇ ਇਸ ਢੰਗ ਦੇ ਨਾਲ ਕਰਪਸ਼ਨ ਜੜ ਲਾ ਚੁੱਕੀ ਹੈ ਹਰੇਕ ਦਫ਼ਤਰ ਦੇ ਵਿੱਚ, ਹਰੇਕ ਅਫਸਰ ਦੇ ਕੋਲ। ਥੋੜੇ ਬਹੁਤੇ ਜਿਵੇਂ ਤੁਹਾਡੀ ਗੱਲ ਤੋਂ ਲੱਗ ਰਿਹਾ ਕਿ ਜਿਨ੍ਹਾਂ ਨੂੰ ਹੁਣ ਡਿਊਟੀ ਦਿੱਤੀ ਗਈ ਹੈ ਉਹਨਾਂ ਵਿੱਚੋਂ ਵੀ ਬਹੁਤੇ ਜਿਹੜੇ ਹੈ ਉਹ ਪਹਿਲਾਂ ਵਾਲੇ ਅਫਸਰਾਂ ਦੇ ਵਾਂਗ ਹੀ ਨੇ, ਤੇ ਫਿਰ ਬਦਲੇਗਾ ਕੀ?
ਵੇਖੋ ਜੀ, ਜਿਹੜੇ ਲਾਏ ਨੇ ਨਾ ਉਹਨਾਂ 'ਚ ਬਹੁਤ ਜ਼ਿਆਦਾ ਜਿਹੜੇ ਲੱਗੇ ਨੇ ਕਰਪਟ ਨੇ, ਰਿਸ਼ਵਤਖੋਰ ਨੇ।
ਹੂੰ। ਕੀ ਉਹਨਾਂ ਦੇ ਖਿਲਾਫ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਆਧਾਰ ਤੇ ਕਹਿ ਰਹੇ ਹੋ?
ਮੈਂ ਇਹ ਕਹਿੰਦਾ
ਤੁਹਾਡੇ ਕੋਲ ਕੋਈ ਡੇਟਾ ਹੈ ਵੀ ਇੰਨੇ ਪਰਸੈਂਟ ਲੋਕਾਂ ਦੇ ਉੱਤੇ ਦੋਸ਼ ਲੱਗੇ ਹੋਏ ਨੇ ਜਾਂ ਕੋਈ ਹੋਰ ਆਧਾਰ ਤੇ ਕਹਿ ਰਹੇ ਹੋ?
ਦੇਖੋ ਜੀ, ਆਹ ਲੋਕ ਆਵਾਜ਼ ਟੀਵੀ ਚੈਨਲ ਨੇ ਜਿਹੜੀ ਗੱਲ ਕਹੀ ਹੈ, ਇਸ ਤਰ੍ਹਾਂ ਦਾ ਬਹੁਤ ਕੁਝ ਹੈਗਾ ਵੀ ਕੁਝ ਗੱਲਾਂ ਸਾਹਮਣੇ ਆ ਜਾਣਗੀਆਂ, ਕੁਝ ਸਾਹਮਣੇ ਨਹੀਂ ਹੋਣਗੀਆਂ।
ਜੀ। ਹੂੰ।
ਹੁਣ ਮੈਂ ਮੰਨ ਲਓ ਕਿਸੇ ਦਾ ਨਾਮ ਲੈ ਦਾਂ ਤਾਂ ਮੈਂ ਤਾਂ ਗਰੀਬ ਬੰਦਾ, ਮੈਨੂੰ ਇਹ ਮਾਰ ਦੇਣਗੇ।
ਜੀ, ਅੱਛਾ, ਇਸ ਤਰ੍ਹਾਂ ਵੀ ਹੋ ਸਕਦਾ।
ਮੈਨੂੰ ਇਹ ਮਾਰ ਦੇਣਗੇ, ਮੈਂ ਤਾਂ ਗਰੀਬ ਬੰਦਾ ਹੈਗਾ।
ਹੂੰ
ਆ ਲੋਕ ਜਿਹੜਾ ਲੋਕ ਆਵਾਜ਼ ਟੀਵੀ ਹੈ ਨਾ, ਇਹਦੇ ਥੱਲੇ ਇਹਨਾਂ ਦੇ ਵਿੱਚ ਬਹੁਤ ਕੁਝ ਹੈਗਾ, ਪਰ ਕੁਝ ਲੋਕਾਂ ਗੱਲਾਂ ਸਾਹਮਣੇ ਆਏ, ਜਿਵੇਂ ਹੁਣ ਐਸਡੀਐਮ ਹੈ, ਜੇ ਡੀਸੀ ਨੇ ਨਾਮ ਦਿੱਤੇ ਹੈ, ਡੀਸੀ ਨੇ ਲਾਏ ਹੈ
ਹੂੰ ਜੀ, ਹੂੰ ਹੂੰ
ਕਾਨੂੰਗੋ ਤੇ ਸੁਪਰਡੈਂਟ, ਕੀ ਐਸਡੀਐਮ ਨੂੰ ਪਤਾ ਨਹੀਂ ਇਲਾਕੇ ਦੇ ਨੂੰ?
ਜੀ, ਹੂੰ
ਜੇ ਤੁਸੀਂ ਰਾਜਨੀਤਿਕ ਬੰਦਿਆਂ ਦੇ ਕਹਿਣ ਤੇ ਲਾਉਣਾ ਜੀ, ਐਸ ਕਾਨੂੰਗੋ ਨੂੰ ਲਾ ਦਿਓ, ਐਸ ਸੁਪਰਡੈਂਟ ਨੂੰ ਲਾ ਦਿਓ, ਤੇ ਫੇਰ ਤਾਂ ਉਹੀ ਹਾਲ ਰਹੇਗਾ ਨਾ।
ਹੂੰ ਹੂੰ ਮਤਲਬ ਰਜਿਸਟਰੀਆਂ ਦਾ ਕੰਮ ਚਾਹੇ ਪਹਿਲਾਂ ਹੋ ਰਿਹਾ ਸੀ ਜਾਂ ਹੁਣ ਹੋਣਾ ਹੈ ਅੱਗੇ, ਜਿਨ੍ਹਾਂ ਨੂੰ ਹੁਣ ਨਵੀਆਂ ਡਿਊਟੀਆਂ ਸੌਂਪੀਆਂ ਗਈਆਂ ਨੇ, ਮਤਲਬ ਕੁਝ ਬਦਲਣ ਵਾਲਾ ਨਹੀਂ ਜਾਂ ਥੋੜ੍ਹਾ ਬਹੁਤਾ ਹੀ ਬਦਲੇਗਾ, ਬਾਕੀ ਸਾਰਾ ਸੇਮ ਚੱਲੇਗਾ ਜਿਵੇਂ ਪਹਿਲਾਂ ਚੱਲਦਾ ਸੀ।
ਸੋ ਮੇਰਾ ਕਹਿਣ ਦਾ ਮਤਲਬ, ਦੇਖੋ ਜੀ, ਮੈਂ ਉਸ ਪਰਸੋਂ ਤੋਂ ਵੀ ਤੁਹਾਨੂੰ ਕਿਹਾ ਸੀ, ਹੁਣ ਜਿਹੜੀ ਰਿਸ਼ਵਤ ਹੈ, ਰਿਸ਼ਵਤ ਕੱਲੀ ਰਜਿਸਟਰੀਆਂ 'ਚ ਤਾਂ ਹੈ ਨਹੀਂ ਨਾ, ਕੱਲੀ ਰਜਿਸਟਰੀਆਂ ਤੋਂ ਰਿਸ਼ਵਤ ਕਰਦੇ ਸੀ ਇਹ tehsildar, naib tehsildar.
ਹੂੰ ਹੂੰ ਹੂੰ
ਇਹ ਤੇ ਤਕਸੀਮ ਦੇ ਕੇਸਾਂ 'ਚੋਂ ਵੀ ਰਿਸ਼ਵਤ ਕਰਦੇ ਆ, ਇਹ ਤੇ ਇੰਤਕਾਲਾਂ 'ਚੋਂ ਵੀ ਰਿਸ਼ਵਤ ਕਰਦੇ ਆ, ਹੋਰ ਇਹਨਾਂ ਕੋਲ ਜਿਹੜੇ ਕੰਮ ਹੈ ਉਹਨਾਂ 'ਚੋਂ ਵੀ ਰਿਸ਼ਵਤ ਕਰਦੇ ਆ, ਗਰਦੌਰੀਆਂ ਦਰੁਸਤੀ ਕਰਦੇ ਆ, ਮੌਕੇ ਵੇਖਣ ਜਾਂਦੇ ਆ।
ਹੂੰ ਤੁਹਾਡਾ ਤੇ ਖੁਦ ਦਾ ਇਹ ਭਾਈਚਾਰਾ ਰਿਹਾ, ਬੇਸ਼ੱਕ ਤੁਸੀਂ ਹੁਣ ਸੇਵਾ ਮੁਕਤ ਹੋ ਗਏ ਹੋ, ਕੁਝ ਲੋਕ ਤਾਂ ਇਹ ਵੀ ਤੁਹਾਡੇ ਤੇ ਸਵਾਲ ਖੜਾ ਕਰ ਸਕਦੇ ਆ ਕਿ ਦੇਖੋ ਜੀ ਇਹ ਤੇ ਆਪ ਹੋ ਗਏ ਸੇਵਾ ਮੁਕਤ, ਤੇ ਹੁਣ ਜਿਹੜੀ ਸਾਨੂੰ ਸਰਕਾਰ ਨੇ ਡਿਊਟੀ ਦਿੱਤੀ ਹੈ ਇੱਕ ਭਰੋਸਾ ਕਰਕੇ ਸਾਡੇ ਉੱਤੇ ਹੀ ਉਂਗਲ ਚੁੱਕ ਰਹੇ ਨੇ, ਤੇ ਗੱਲ ਚੰਗੀ ਨਹੀਂ ਨਾ।
ਰਿਸ਼ਵਤ ਕੱਲੀ। ਸੰਦੀਪ ਜੀ, ਮੈਨੂੰ 3-4 ਸਾਲ ਹੋ ਗਏ ਇਹ ਗੱਲਾਂ ਕਰਦੇ ਨੂੰ ਜਿਹੜੀਆਂ ਤੁਸੀਂ ਅੱਜ ਕਰ ਰਹੇ ਹੋ।
ਹੂੰ
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਵੀ ਇੱਕ ਵੀ ਬੰਦੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਵੀ ਨਿਸ਼ਾਨ ਸਿੰਘ ਸਹੀ ਕਹਿ ਰਿਹਾ, ਸੱਚ ਬੋਲ ਰਿਹਾ।
ਹੂੰ ਜਦੋਂ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਲੱਗੇ ਹੋ ਜਦੋਂ ਤੋਂ।
ਇੱਕ ਵੀ ਬੰਦੇ ਨੇ ਮੇਰੇ ਖਿਲਾਫ ਉਂਗਲ ਨਹੀਂ ਕੀਤੀ ਵੀ ਇਹ ਬੰਦੇ ਨੇ ਆਹ ਕੀਤਾ।
ਹੂੰ ਹੂੰ
ਠੀਕ ਹੈ ਨਾ? ਅੱਜ ਤੱਕ ਤਾਂ ਤੁਹਾਡੇ ਕੋਲ ਕੋਈ ਰਿਪੋਰਟ ਆਈ ਨਹੀਂ ਵੀ ਇਸ ਬੰਦੇ ਨੇ ਆਹ ਕੀਤਾ, ਇਹ ਇੱਥੇ ਲੱਗਿਆ, ਇਹਨੇ ਆਹ ਕਰਤਾ, ਇਹਨੇ ਆਹ ਕਰਤਾ।
ਹੂੰ ਹੂੰ
ਕੋਈ 4 ਸਾਲ ਹੋ ਗਏ, 3 ਸਾਲ ਹੋ ਗਏ, ਕੋਈ ਗੱਲ ਤਾਂ ਆਈ ਨਹੀਂ।
ਹੂੰ
ਤੇ ਜੇ ਹੁਣ ਕੋਈ ਪਲੰਦਰਾ ਕਿਸੇ ਨੇ ਬਣਾਉਣਾ ਹੈ ਤਾਂ ਉਹ ਪਲੰਦਰਾ ਇੱਕੋ ਹੀ ਹੈ, ਮੈਨੂੰ ਮਾਰਨ ਦਾ, ਮਾਰ ਸਕਦੇ ਆ।
ਹੂੰ
ਇਹਨਾਂ ਕੋਲ ਇੱਕੋ ਹੀ ਰਸਤਾ ਹੈ ਸਾਰੇ ਅਫਸਰਾਂ ਕੋਲ, ਜਿਨ੍ਹਾਂ ਦੇ ਮੈਂ ਭਲ ਤੁਹਾਨੂੰ ਓਪਨਲੀ ਨਾਮ ਵੀ ਲਏ ਹੋਏ ਹੈ।
ਹੂੰ ਹੂੰ
ਇਹਨਾਂ ਕੋਲ ਇੱਕੋ ਰਸਤਾ, ਮੈਨੂੰ ਮਾਰ ਸਕਦੇ ਆ। ਬਟ ਜਦੋਂ ਡੀਸੀ ਨੇ ਲਾਏ ਆ ਕਾਨੂੰਗੋ, ਆ ਫਿਰੋਜ਼ਪੁਰ ਚ ਲਗਾਏ ਆ, ਜਦੋਂ ਫਿਰੋਜ਼ਪੁਰ ਚ ਕਾਨੂੰਗੋ ਨੇ ਇਹਨਾਂ ਨੇ ਲਗਾਏ ਹੈ ਉਹਨਾਂ ਨੂੰ, ਜਿਨ੍ਹਾਂ ਕੋਲੇ ਫੀਲਡ ਕਾਨੂੰਗੋਆਂ ਦਾ ਵੀ ਚਾਰਜ ਹੈ, ਤੇ ਰਜਿਸਟਰੀਆਂ ਕਰਨਗੇ ਤਾਂ ਘੱਟ ਕਰਨਗੇ, ਉਹਨਾਂ ਦੀ ਜਾਣ ਪਛਾਣ ਹੈ ਨਹੀਂ ਇਲਾਕੇ 'ਚ।
ਜੀ। ਹੂੰ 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 ਜੀ, ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਵੀ ਜਦੋਂ ਡੀਸੀ ਨੇ ਲਾਉਣਾ ਸੀ ਇਹਨਾਂ ਨੂੰ, ਐਸਡੀਐਮਾਂ ਤੋਂ ਪਹਿਲਾਂ ਤਸੱਲੀ ਕਰ ਲੈਣੀ ਸੀ ਵੀ ਜਿੰਨਾ ਬੰਦਿਆਂ ਨੂੰ ਮੈਂ ਲਗਾ ਰਹੀ ਹਾਂ ਕਲਰਕਾਂ ਕਾਨੂੰਗੋ ਜਾਂ ਕਲਰਕਾਂ ਸੁਪਰਡੈਂਟਾਂ ਨੂੰ, ਜਾਂ ਅਸੀਂ ਲਗਾ ਰਹੇ ਹਾਂ, ਉਹ ਸਾਫ ਸੁਥਰੇ ਨੇ।
ਜੀ, ਹੂੰ ਹੂੰ
ਉਂਗਲਾਂ ਕਿਉਂ ਉੱਠ ਰਹੀਆਂ ਨੇ? ਉਂਗਲਾਂ ਕਿਉਂ?
ਤੁਸੀਂ ਤਾਂ ਇੱਥੇ ਇੱਕ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ, ਇੱਥੇ ਤੇ ਪੰਜਾਬ ਦੇ 23 ਜ਼ਿਲ੍ਹੇ ਨੇ, ਬਾਕੀ ਹੋਰ ਵੀ, ਤਾਂ ਇਹਦਾ ਮਤਲਬ 23 ਜ਼ਿਲ੍ਹਿਆਂ ਵਿੱਚ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਵੀ ਡਿਊਟੀ ਦਿੱਤੀ ਗਈ ਹੈ ਉਹ ਕਿਤੇ ਨਾ ਕਿਤੇ ਗੜਬੜ ਹੋ ਸਕਦੀ ਹੈ ਆਉਣ ਵਾਲੇ ਸਮੇਂ 'ਚ।
ਇਸੇ ਕਰਕੇ ਉੱਠ ਰਹੀਆਂ ਵੀ ਤਸੱਲੀ ਨਹੀਂ ਕੀਤੀ ਇਹਨਾਂ। ਹਾਂਜੀ, ਮੈਂ ਕਹਿੰਦਾ ਭਗਵੰਤ ਮਾਨ ਜੀ ਫੀਲਡ ਵਿੱਚ ਬੰਦੇ ਛੱਡ ਕੇ ਆਪਦੀ ਸੀਆਈਡੀ ਕਰਾ ਲੈਣ ਜਿਨ੍ਹਾਂ ਨੂੰ ਲਾਇਆ।
ਹੂੰ
ਮੈਨੂੰ ਨਹੀਂ ਲੱਗਦਾ ਵੀ 100 ਚੋਂ 5% ਤਾਂ ਸਹੀ ਹੋ ਸਕਦੇ, 95% ਨਹੀਂ ਸਹੀ ਹੋ ਸਕਦੇ ਜਿਹੜੇ ਲਗਾਏ ਨੇ।
ਸਰਕਾਰ ਕੋਲ ਤੇ ਪਹਿਲਾਂ ਹੀ ਆਪ ਰਿਪੋਰਟ ਹੁੰਦੀ ਹੈ ਜੀ, ਕਿਹੜਾ ਅਫਸਰ ਤੇ ਕਿਹੜਾ ਮੁਲਾਜ਼ਮ ਹੈਗਾ ਉਹ ਸਹੀ ਢੰਗ ਨਾਲ ਚੱਲਦਾ ਤੇ ਕਿਹੜਾ ਗੜਬੜੀ ਕਰਦਾ।
ਦੂਜੀ ਗੱਲ, ਜਿਹੜੀਆਂ ਬਦਲੀਆਂ ਕੀਤੀਆਂ ਨੇ ਤਹਿਸੀਲਦਾਰਾਂ, naib tehsildar ਦੀਆਂ ਇਹਦੇ 'ਚ ਇੱਕ ਮਜ਼ਾਕ ਹੋ ਰਹੀ ਹੈ, ਮਜ਼ਾਕ ਵੀ ਆ ਰਿਹਾ, ਮਜ਼ਾਕ ਵਾਲਾ ਕੁਐਸਚਨ ਆ ਰਿਹਾ।
ਜੀ, ਉਹ ਕੀ ਹੈ ਜੀ?
ਉਹ ਮਜ਼ਾਕ ਵਾਲਾ ਕੁਐਸਚਨ ਇਹ ਆ ਰਿਹਾ ਵੀ ਕਈ ਤਹਿਸੀਲਦਾਰ, naib tehsildar ਦੰਦ ਕੱਢੀ ਜਾਂਦੇ, ਹੱਸੀ ਜਾਂਦੇ ਆ। ਉਹ ਕਹਿੰਦੇ ਮੈਂ ਤਾਂ ਉਲਟਾ ਆਪਦੇ ਘਰ ਦੇ ਨੇੜੇ ਚਲਾ ਗਿਆ।
ਅੱਛਾ,
ਉਹ ਕੀ ਹੈ ਵੀ ਅਫਸਰਾਂ ਨੇ ਇਹਨਾਂ ਨੂੰ ਥੱਲੇ ਜਿਹੜੀ ਰਿਪੋਰਟ ਲਈ ਹੈ ਜਾਂ ਥੱਲੇ ਜਿਹੜੀ ਗੱਲ ਲਈ ਹੈ, ਉਹ ਇਹਨਾਂ ਕੋਲੇ ਸਾਫ਼ ਸੁਥਰੀ ਨਹੀਂ ਪਹੁੰਚੀ, ਧੋਖੇ 'ਚ ਰੱਖਿਆ।
ਮਤਲਬ ਜਿਹੜੀਆਂ ਬਦਲੀਆਂ ਹੋ ਗਈਆਂ ਉਹਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੋਣਾ ਸਰਕਾਰ ਨੂੰ।
ਉਹ ਤਾਂ ਦੰਦ ਕੱਢੀ ਜਾਂਦੇ, ਮਜ਼ਾਕ ਬਣਾ ਰੱਖਿਆ ਇਹਨਾਂ ਨੇ, ਕਹਿੰਦੇ ਮੈਂ ਤਾਂ ਘਰ ਦੇ ਨੇੜੇ ਆ ਗਿਆ, ਮੈਂ ਉੱਤੇ ਲੱਗਿਆ ਸੀ, ਮੈਨੂੰ ਆਸ।
ਪਰ ਸਾਰੇ ਤਾਂ ਨਹੀਂ ਨਾ ਹੋਣਗੇ ਜਿਹੜੇ ਆ 200 ਕਿੰਨੇ 35 ਕੇ ਬਣਦੇ ਆ।
ਹਾਂਜੀ ਹਾਂਜੀ,
235 ਦੇ ਵਿੱਚੋਂ 35 ਦੰਦ ਕੱਢਦੇ ਹੋਣੇ, 200 ਤਾਂ ਸਹੀ ਮੰਨਦੇ ਹੋਣੇ ਆ ਇਹਨਾਂ ਨੂੰ।
ਮੈਂ ਦੰਦ ਕੱਢਣ ਵਾਲੇ ਦੀ ਇਹ ਗੱਲ ਕਰਦਾ ਵੀ ਜਿਹੜਾ ਸਰਕਾਰ ਕੋਲੇ ਰਿਪੋਰਟ ਗਈ ਹੈ, ਸਰਕਾਰ ਨੂੰ ਥੱਲੇ ਧੋਖੇ 'ਚ ਰੱਖਿਆ, ਸਰਕਾਰ ਨੂੰ ਦੱਸਿਆ ਨਹੀਂ ਸਹੀ ਵੀ ਇਸ ਬੰਦੇ ਨੂੰ ਇੱਥੇ ਬਦਲੋ ਤਾਂ ਗੱਲ ਬਣੂਗੀ, ਇਸ ਬੰਦੇ ਨੂੰ ਇੱਥੇ ਗੱਲ ਬਦਲੋ ਤਾਂ ਗੱਲ ਬਣੂਗੀ।
ਜੀ। ਹੂੰ ਜੀ।
ਉਹ ਤਾਂ ਉਲਟਾ ਤਾਂ ਕੁਛ ਤਾਂ ਮਜ਼ਾਕ ਬਣ ਗਿਆ ਕੁਛ ਲੋਕਾਂ ਦਾ, ਤਾਂ ਉਹ ਤਾਂ ਨੇੜੇ ਆ ਗਏ ਉਲਟਾ।
ਮਤਲਬ ਇਹ ਬਦਲੀਆਂ ਵੀ ਜਲਦਬਾਜ਼ੀ ਦੇ ਕੰਮ ਵਿੱਚ ਹੋ ਗਈਆਂ ਜਿਹੜੀਆਂ ਬਦਲੀਆਂ ਨੇ ਉਹ।
ਹਾਂ, ਥੋੜਾ ਜਿਹਾ ਸੀਐਮ ਸਾਹਿਬ ਨੂੰ ਨਾ ਪਹਿਲਾਂ ਥੱਲਿਓਂ ਸਕਰੀਨਿੰਗ ਪੂਰੀ ਕਰ ਲੈਣੀ ਚਾਹੀਦੀ ਸੀ, ਤੇ ਜਿੰਨਾ ਡੀਸੀਆਂ ਨੇ ਕਾਨੂੰਗੋ ਲਾਏ ਸੁਪਰਡੈਂਟ, ਉਹਨਾਂ ਨੂੰ ਪਹਿਲਾਂ ਸਕਰੀਨਿੰਗ ਕਰ ਲੈਣੀ ਚਾਹੀਦੀ ਸੀ ਵੀ ਇਹ ਮੈਂ ਜਿੰਨਾਂ ਨੂੰ ਲਗਾ ਰਹੇ ਆ ਇਹ ਸਾਫ ਸੁਥਰੇ ਨੇ, ਕਰਪਸ਼ਨ ਖਤਮ ਹੋ ਜੂਗੀ।
ਹੂੰ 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 ਹੂੰ
bhagwant mann ਬਹੁਤ ਜ਼ੋਰ ਲਗਾ ਰਹੇ ਨੇ ਸੀਐਮ ਸਾਹਿਬ, ਕਰਪਸ਼ਨ ਖਤਮ ਹੋ ਜੂਗੀ।
ਹੂੰ
ਬਟ ਜਿਹੜੀ ਗੱਲ ਆਉਂਦੀ ਹੈ ਰਜਿਸਟਰੀਆਂ ਦੀ, ਵੀ ਇਹ ਸਰਕਾਰ ਨੂੰ ਵੀ ਚੂਨਾ ਲਗਾਉਂਦੇ ਆ ਤੇ ਕਿਸਾਨਾਂ ਨੂੰ ਵੀ ਚੂਨਾ ਲਗਾਉਂਦੇ ਨੇ।
ਹੂੰ
ਜਦੋਂ ਅਸਟਾਮ ਦੀ ਗੱਲ ਚੱਲਦੀ ਹੈ, ਆਪ ਰਿਸ਼ਵਤ ਕਰਨ ਖਾਤਰ ਇਹ ਉਹ ਬੰਦੇ ਨੂੰ ਵੀ ਚੂਨਾ ਲਾ ਜਾਂਦੇ ਆ, ਲੋਕਾਂ ਨੂੰ ਵੀ, ਤੇ ਸਰਕਾਰ ਨੂੰ ਵੀ ਚੂਨਾ ਲਾ ਜਾਂਦੇ ਆ।
ਹੂੰ ਹੂੰ।
ਇਸੇ ਕਰਕੇ ਸਟਾਮਾਂ ਦਾ ਰੌਲਾ ਪੈਂਦਾ।
ਮਤਲਬ ਹਾਲੇ ਤੇ ਸਰਕਾਰ ਨੇ ਦੁਬਾਰਾ ਜਦੋਂ ਕਰਪਸ਼ਨ ਫ੍ਰੀ ਜਿਹੜਾ ਕਰਨ ਦਾ ਸੂਬਾ ਬਣਾਉਣ ਦੀ ਗੱਲ ਤੋਰੀ ਹੈ, ਇਸ ਤੋਂ ਪਹਿਲਾਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ, ਉੱਥੇ ਵੀ ਸ਼ਿਕਾਇਤਾਂ ਦੇ ਢੇਰ ਲੱਗ ਗਏ, ਉਹ ਫਿਰ ਵਿੱਚ ਵਿਚਾਲੀ ਰਹਿ ਗਈ ਹੈਲਪਲਾਈਨ ਨੰਬਰ। ਹੁਣ ਦੁਬਾਰਾ ਤੋਂ ਮਾਲ ਮਹਿਕਮੇ ਤੋਂ ਸ਼ੁਰੂਆਤ ਹੋਈ ਹੈ। ਅਜੇ ਪਹਿਲੀ ਸ਼ੁਰੂਆਤ ਹੀ ਤੁਹਾਨੂੰ ਲੱਗਦਾ ਹੈ ਕਿ 100% ਹੈ ਜਿਹੜੀ ਉਹ ਜਿਹੜੀ ਹੈ ਸਫਲ ਨਹੀਂ ਹੋ ਸਕਦੀ?
ਦੇਖੋ ਜੀ, ਮੇਰੇ ਕੋਲੇ ਕੱਲ ਗੱਲ ਆਈ, ਤਾਂ ਮੈਂ ਇੱਥੇ ਸਫਲ ਨਹੀਂ ਹੋ ਸਕਦੀ। ਕੱਲ ਮੇਰੇ ਕੋਲ ਗੱਲ ਆਈ ਹੈ, ਉਹ ਕੁੜੀ ਨੇ ਮੈਨੂੰ ਦੱਸਿਆ ਵੀ ਮੈਨੂੰ ਫਲਾਣਾ ਕਾਨੂੰਗੋ ਫੋਨ ਕਰਦਾ ਵੀ ਆਹ ਦੇਖ ਮੇਰੀ ਐਮਐਲਏ ਨਾਲ ਫੋਟੋ ਹੈ ਤੇ ਤੈਨੂੰ ਮੈਂ ਲਵਾ ਦਿੰਦਾ, ਤੇ ਤੂੰ ਉਹ ਐਮਐਲਏ ਤੇਰੇ ਨੇੜੇ, ਤੂੰ ਉਹਨੂੰ ਕਹਿ ਕੇ ਤੂੰ ਲੱਗ ਜਾ ਰਜਿਸਟਰੀਆਂ ਵਾਲੇ ਕੰਮ ਤੇ।
ਜੀ। ਹੂੰ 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 ਹੂੰ। ਅੱਛਾ।
ਉਹ ਲੜਕੀ ਨੇ ਨਾ ਕੀਤੀ, ਉਹ ਕਾਨੂੰਗੋ ਕੁੜੀ ਉਹਨੇ ਨਾ ਕੀਤੀ, ਕਹਿੰਦੀ ਮੈਂ ਨਹੀਂ ਲੱਗਣਾ।
ਹੂੰ
ਉਹ ਕਾਨੂੰਗੋ ਉਹਨੂੰ ਕਿਉਂ ਫੋਨ ਕਰ ਰਿਹਾ ਸੀਗਾ?
ਹੂੰ
ਹੁਣ ਮੈਂ ਉਸ ਕਾਨੂੰਗੋ ਦਾ ਨਾਮ ਨਹੀਂ ਲੈ ਸਕਦਾ।
ਹੂੰ
ਇਸ ਤਰ੍ਹਾਂ ਕਰਕੇ ਸਕਰੀਨਿੰਗ ਹੋਵੇ ਪਹਿਲਾਂ ਇਹਨਾਂ ਦੀ।
ਹੂੰ
ਜੇ ਇਸ ਤਰ੍ਹਾਂ ਹੀ ਲੱਗਣੇ ਨੇ ਵੀ ਫਲਾਣੇ ਨੂੰ ਲਾ ਦਿਓ, ਫਲਾਣੇ ਨੂੰ ਲਾ ਦਿਓ, ਤੇ ਫਿਰ ਡੀਸੀ ਕੀ ਜ਼ਿੰਮੇਵਾਰੀ ਨਿਭਾਊਗਾ ਆਪਦੀ?
ਹੂੰ ਹੂੰ
ਡੀਸੀ ਨੂੰ ਚਾਹੀਦਾ ਵੀ ਪਹਿਲਾਂ ਉਹਨਾਂ ਦੀ ਸਕਰੀਨਿੰਗ ਕਰ ਲੇ, ਐਸਡੀਐਮ ਤੋਂ ਪੁੱਛ ਲੇ, ਬੰਦਿਆਂ ਤੋਂ ਪੁੱਛ ਲੇ, ਸਰਪੰਚ ਤੋਂ ਪੁੱਛ ਲੇ, ਨੰਬਰਦਾਰ ਤੋਂ ਪੁੱਛ ਲੇ, ਕਿਸੇ ਹੋਰ ਬੰਦਿਆਂ ਤੋਂ ਪੁੱਛ ਲੈ।
ਜੀ।
ਜੇ ਤੁਸੀਂ ਐਵੇਂ ਹੀ ਰਾਜਨੀਤਿਕ ਬੰਦਿਆਂ ਦੇ ਕਹਿਣ ਤੇ ਲਾ ਦੋਗੇ ਤੇ ਫੇਰ ਤਾਂ ਉਹੀ ਗੱਲ ਆ ਗਈ ਜਿਹੜੀ ਰੋਜ਼ ਟੀਵੀਆਂ 'ਚ ਚੈਨਲਾਂ 'ਚ ਚੱਲਦੀ ਹੈ ਵੀ ਇਹ ਕਿਹਦੀਆਂ ਸਿਫਾਰਸ਼ਾਂ ਨਾਲ ਲੱਗਦੇ ਨੇ SHO ਜਾਂ ਡੀਐਸਪੀ।
ਜਿਵੇਂ ਤੁਸੀਂ ਫੀਡਬੈਕ ਦੇ ਰਹੇ ਹੋ ਜ਼ਮੀਨੀ ਪੱਧਰ ਦੀ ਕਿ ਥੱਲੇ ਕੀ ਚੱਲ ਰਿਹਾ, ਮੁੱਖ ਮੰਤਰੀ ਦੇ ਦਫ਼ਤਰ ਤੱਕ ਜਿਹੜੇ ਆ ਰਹੇ ਨੇ ਆਰਡਰ ਹੁਕਮ, ਉਹ ਹੇਠਲੇ ਅਧਿਕਾਰੀ ਹੈ ਸਹੀ ਫੀਡਬੈਕ ਨਹੀਂ ਦੇ ਰਹੇ। ਹੋ ਸਕਦਾ ਹੈ ਕਿ ਜਿਵੇਂ ਤੁਸੀਂ ਫੀਡਬੈਕ ਦੇ ਰਹੇ ਹੋ, ਹੋਰ ਵੀ ਕੋਈ ਸੱਜਣ ਹੋਣਗੇ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਮੁੱਖ ਮੰਤਰੀ ਤੱਕ ਇਹ ਗੱਲਾਂ ਪਹੁੰਚ ਰਹੀਆਂ ਹੋਣ, ਤੇ ਉਸ ਤੋਂ ਬਾਅਦ ਉਹ ਤਾਂ ਕਹਿ ਰਿਹਾ, ਦਾਅਵਾ ਕਰ ਰਿਹਾ ਕਿ ਅਗਲੇ 5-7 ਦਿਨ ਵੀ ਉਹ ਇਸੇ ਤਰ੍ਹਾਂ ਫੀਲਡ 'ਚ ਰਹਿਣਗੇ, ਤਹਿਸੀਲਾਂ 'ਚ ਵੀ ਗੇੜਾ ਲਾਉਣਗੇ, ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ-ਹੌਲੀ ਕਰਕੇ ਹੋਰ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਹੋਣ।
ਸੰਦੀਪ ਜੀ, ਇਹ ਜਿਹੜੀ ਹੈ ਨਾ ਗੱਲ ਮੈਂ ਤੁਹਾਨੂੰ ਕਹਿ ਰਿਹਾ ਸਾਫ਼ ਸੁਥਰੀ ਵਾਲੀ, ਇਹ ਜਿੰਨਾ ਚਿਰ ਸਰਕਾਰ ਨੂੰ, ਸੀਐਮ ਨੂੰ ਅਫਸਰ ਥੱਲੇ ਵਾਲੇ ਧੋਖੇ 'ਚ ਰੱਖਣਗੇ, ਓਨਾ ਚਿਰ ਇਹ ਖਤਮ ਨਹੀਂ ਹੋਣੀ।
ਹੂੰ ਜੀ, ਹੂੰ
ਦੂਜੀ ਜਿਹੜੀ ਤੁਸੀਂ ਮੇਰੀ ਗੱਲ ਕਰਦੇ ਹੋ, ਮੇਰੇ ਤੇ ਕੋਈ ਉਂਗਲ ਉਠਾਏਗਾ, ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਤਾ, ਹੁਣ ਵੀ ਕਹਿ ਤਾ ਵੀ ਮੇਰੇ ਖਿਲਾਫ ਇਹਨਾਂ ਕੋਲੇ ਕੋਈ ਉਂਗਲ ਉਠਾਉਣ ਨੂੰ ਜਗ੍ਹਾ ਹੈ ਨਹੀਂ।
ਹੂੰ ਹੂੰ ਹੂੰ
ਡੀਸੀਆਂ ਇੱਥੇ 2-3 ਡੀਸੀਆਂ ਨੇ ਜ਼ੋਰ ਲਾ ਲਿਆ ਪਟਵਾਰੀਆਂ ਨੂੰ ਬੁਲਾ ਕੇ, ਕਹਿੰਦੇ ਯਾਰ ਇਹਦੀ ਪ੍ਰਾਪਰਟੀ ਦੱਸੋ ਵੀ ਨਿਸ਼ਾਨ ਸਿੰਘ ਦੀ।
ਹੂੰ ਅੱਛਾ।
ਡੀਸੀਆਂ ਨੇ ਬਹੁਤ ਜ਼ੋਰ ਲਾਇਆ, 3-4 ਡੀਸੀਆਂ ਦੀ ਤਾਂ, 2 ਡੀਸੀਆਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਹੈ।
ਅੱਛਾ।
ਇੱਕ ਲੇਡੀਜ਼ ਡੀਸੀ ਹੈ, ਇੱਕ ਜੈਂਟਸ ਡੀਸੀ ਹੈ, ਉਹਨਾਂ ਦੀ ਇਨਕੁਆਇਰੀ ਵਿਜੀਲੈਂਸ ਕਰ ਰਿਹਾ।
ਹੂੰ
ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਨਿਸ਼ਾਨ ਸਿੰਘ ਦੀ ਪ੍ਰਾਪਰਟੀ ਲਿਆਓ ਲੱਭ ਕੇ ਵੀ ਇਹਨੇ ਕਿੰਨੀ ਪ੍ਰਾਪਰਟੀ ਬਣਾਈ ਹੈ।
ਹੂੰ
ਉਹ ਪਟਵਾਰੀਆਂ ਨੇ ਕਿਹਾ ਜੀ ਨੰਗ ਹੈਗਾ, ਨੰਗ, ਇਹਦੇ ਕੋਲ ਕੁਝ ਨਹੀਂ ਹੈਗਾ।
ਅੱਛਾ।
ਜੇ ਮੈਂ ਨੰਗ ਆ ਤਾਂ ਫਿਰ ਮੇਰੀ ਇਮਾਨਦਾਰੀ ਕਿੱਥੇ ਰਹਿ ਗਈ?
ਹੂੰ
ਫਿਰ ਮੇਰੀ ਇਮਾਨਦਾਰੀ ਸਾਫ਼ ਹੁੰਦੀ ਹੈ ਕਿ ਨਹੀਂ? ਮੈਂ ਜੇ ਨੰਗ ਆ ਤਾਂ ਮੇਰੇ ਕੋਲ ਤਾਂ ਕੱਖ ਵੀ ਨਹੀਂ ਹੈਗਾ। ਉਹ ਪਟਵਾਰ ਡੀਸੀਆਂ ਨੇ ਬੜਾ ਜ਼ੋਰ ਲਾਇਆ ਸੀਗਾ।
ਹੂੰ ਹੂੰ
ਇਹ ਮੈਨੂੰ ਮਾਰ ਸਕਦੇ ਆ, ਹੋਰ ਕੁਝ ਨਹੀਂ ਕਰ ਸਕਦੇ, ਮਾਰ ਸਕਦੇ ਆ ਬਸ।
ਤੁਹਾਡਾ ਫਿਰ ਮਕਸਦ ਸਿਰਫ ਇਹੀ ਹੈ ਕਿ ਸਹੀ ਫੀਡਬੈਕ ਸਰਕਾਰ ਤੱਕ ਜਾਵੇ ਔਰ ਜਿਹੜੀ ਕਰਪਸ਼ਨ ਫ੍ਰੀ ਦੀ ਮੁਹਿੰਮ ਚੱਲੀ ਹੈ ਉਹ ਵਾਕਈ ਕਰਪਸ਼ਨ ਫ੍ਰੀ ਹੋਣਾ ਚਾਹੀਦਾ ਸੂਬਾ, ਸਿਰਫ ਗੱਲੀਂ ਬਾਤੀ ਨਹੀਂ ਕੰਮ ਚੱਲਣਾ ਚਾਹੀਦਾ।
ਅਸੀਂ ਤਾਂ bhagwant mann ਦੀ ਇਮਾਨਦਾਰੀ ਦੇ ਝੰਡੇ ਥੱਲੇ ਖੜੇ ਆ। ਮੇਰਾ ਕੋਈ ਸਕਾ ਨਹੀਂ ਲੱਗਦਾ ਕਿਸੇ ਦਾ, ਪਰ ਮੈਂ ਤਾਂ bhagwant mann ਦੀ ਇਮਾਨਦਾਰੀ ਦੇ ਝੰਡੇ ਥੱਲੇ ਖੜਿਆ ਵੀ ਜੇ ਉਹ ਕੋਸ਼ਿਸ਼ ਕਰ ਰਿਹਾ ਸੀਐਮ, ਦੇਖੋ ਸੀਐਮ ਤੇ ਅੱਜ 3 ਸਾਲ ਹੋ ਗਏ, ਸੀਐਮ ਤੇ ਕੋਈ ਉਂਗਲ ਉੱਠੀ ਹੈ?
ਹੂੰ ਹੂੰ
ਕਿਸੇ ਬੰਦੇ ਨੇ, ਕਿਸੇ ਰਾਜਨੀਤੀ ਨੇ ਕਿਹਾ ਵੀ ਸੀਐਮ ਆਹ ਖਾ ਗਿਆ, ਸੀਐਮ ਨੇ ਉੱਥੇ ਪ੍ਰਾਪਰਟੀ ਬਣਾ ਲਈ, ਸੀਐਮ ਇੱਕ ਵੀ ਗੱਲ ਆਈ ਤਾਂ ਹੈ ਨਹੀਂ।
ਹੂੰ ਪਰ ਕੁਝ ਵਿਧਾਇਕਾਂ ਤੇ ਤਾਂ ਉਂਗਲਾਂ ਉੱਠੀਆਂ ਨਾ ਕਿ ਜਿਹੜੇ ਸਾਈਕਲਾਂ ਸਕੂਟਰੀਆਂ ਤੇ ਹੁੰਦੇ ਸੀ ਉਹ ਵੱਡੀਆਂ ਵੱਡੀਆਂ ਗੱਡੀਆਂ ਬਣਾ ਗਏ।
ਮੈਂ ਇਕੱਲੇ ਸੀਐਮ ਦੀ ਇਮਾਨਦਾਰੀ ਦੀ ਗੱਲ ਕਰਦਾ, ਮੈਂ ਪੰਜਾਬ 'ਚ ਕਿਸੇ ਦੀ, ਕਿਸੇ ਰਾਜਨੀਤਿਕ ਦੀ ਤੇ ਕਿਸੇ ਬਿਊਰੋਕਰੇਟ ਦੀ ਵੀ, IAS PCS ਅਫਸਰਾਂ ਦੀ ਇਮਾਨਦਾਰੀ ਦੀ ਗੱਲ ਨਹੀਂ ਕਰਦਾ, ਨਾ ਮੈਂ ਕਿਸੇ MLA ਮੰਤਰੀ ਦੀ, ਮੈਂ ਤਾਂ ਸੀਐਮ ਦੀ ਇਮਾਨਦਾਰੀ ਦੀ ਗੱਲ ਕਰਦਾ ਵੀ ਸਾਡੇ ਧਿਆਨ 'ਚ ਅੱਜ ਤੱਕ ਅਸੀਂ ਕਿਸੇ ਡਿਬੇਟ 'ਚ, ਕਿਸੇ ਟੀਵੀ ਚੈਨਲ ਤੇ ਇਹ ਨਹੀਂ ਸੁਣਿਆ ਵੀ ਸੀਐਮ ਨੇ ਫਲਾਣੇ ਥਾਂ bhagwant mann ਨੇ ਇੰਨੀ ਪ੍ਰਾਪਰਟੀ ਬਣਾ ਲਈ, ਇੰਨੀਆਂ ਆਹ ਉੱਥੇ ਬਣਾ ਲਿਆ, ਬੱਸਾਂ ਬਣਾ ਲਈਆਂ, ਰੇਲਾਂ ਬਣਾ ਲਈਆਂ, ਜਾਂ ਸੀਐਮ ਨੇ ਕੋਈ ਕੋਠੀਆਂ ਬਣਾ ਲਈਆਂ, ਜਾਂ ਸੀਐਮ ਨੇ ਕੋਈ ਜਾਇਦਾਦ ਖਰੀਦ ਲਈ।
ਹੂੰ ਹੂੰ ਹੂੰ
ਸਾਡੇ ਅਜੇ ਤੱਕ ਤਾਂ ਧਿਆਨ ਚ ਆਈ ਨਹੀਂ 3 ਸਾਲਾਂ 'ਚ। ਮੈਂ ਤਾਂ ਉਹਦੀ ਇਮਾਨਦਾਰੀ ਦੀ ਗੱਲ ਕਰਦਾ ਵੀ ਇਮਾਨਦਾਰੀ ਉਹਦੀ ਵਿਚਾਰੇ।
ਜੀ। ਤੁਸੀਂ ਇਸ ਕਰਕੇ ਆਵਾਜ਼ ਬੁਲੰਦ ਕਰ ਰਹੇ ਹੋ ਕਿ ਘੱਟੋ ਘੱਟ ਜਿਹੜਾ ਉਹ ਸੁਪਨਾ ਲੈ ਕੇ ਚੱਲੇ ਆ ਜਾਂ ਜਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਆ ਸਿਸਟਮ, ਉਹ ਬਣਨਾ ਚਾਹੀਦਾ, ਪਰ ਹੇਠਲੇ ਪੱਧਰ ਦੇ ਉੱਤੇ ਹਾਲੇ ਵੀ ਬਹੁਤ ਕੁਝ ਪਿਆ ਜਿਹੜਾ ਗੜਬੜ ਹੈ।
ਸੰਦੀਪ ਜੀ, bhagwant mann ਦਾ ਇਕੱਲੇ ਦਾ ਸੁਪਨਾ ਨਹੀਂਗਾ, ਸਾਰੇ ਪੰਜਾਬ ਦੇ ਲੋਕਾਂ ਦਾ ਸੁਪਨਾ ਹੈ ਵੀ ਇਮਾਨਦਾਰੀ ਖਤਮ ਹੋਵੇ, ਇਹ ਇਮਾਨਦਾਰੀ ਨਾਲ ਚੱਲੇ ਕੰਮ, ਇਹ ਕਰਪਸ਼ਨ ਖਤਮ ਹੋਵੇ, ਇਮਾਨਦਾਰੀ ਚੱਲੇ।
ਹੂੰ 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 ਹੂੰ
ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ ਨਾ, ਤੁਸੀਂ ਦੱਸੋ ਉਹ ਕਰਪਸ਼ਨ ਤੋਂ ਬਿਨਾਂ ਚੱਲ ਸਕਦੀ ਹੈ?
ਹੂੰ
ਉਹ ਰਿਸ਼ਵਤ ਤੋਂ ਬਿਨਾਂ ਚੱਲ ਸਕਦੀ ਹੈ? ਨਸ਼ਾ ਰਿਸ਼ਵਤ ਤੋਂ ਬਿਨਾਂ ਨਹੀਂ ਚੱਲ ਸਕਦਾ।
ਹੂੰ
ਤੇ ਨਸ਼ਾ ਤਾਂ ਖਤਮ ਹੋਊਗਾ ਜੇ ਰਿਸ਼ਵਤ ਖਤਮ ਹੋਊਗੀ ਤਾਂ।
ਹੂੰ
ਰਿਸ਼ਵਤ ਪਹਿਲਾਂ, ਨਸ਼ਾ ਬਾਅਦ ਚ ਹੈ।
ਹੂੰ।
ਤੇ ਨਸ਼ਾ ਰਿਸ਼ਵਤ ਨਾਲ ਚੱਲ ਰਿਹਾ ਨਾ।
ਚਲੋ, ਤੁਸੀਂ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ। ਹੋ ਸਕਦਾ ਜੇਕਰ ਇਸ ਫੀਡਬੈਕ ਦੇ ਆਧਾਰ ਦੇ ਉੱਤੇ ਹੋਰ ਪਾਲਿਸੀ ਨੀਤੀ ਬਦਲਿਆ ਜਾਵੇ, ਬਣਾਈ ਜਾਵੇ, ਤਾਂ ਹੋ ਸਕਦਾ ਪੰਜਾਬ ਦਾ ਭਲਾ ਹੋਰ ਸੌਖਿਆ ਹੋ ਜਾਵੇ। ਬਹੁਤ ਸ਼ੁਕਰੀਆ ਜੀ।
Thank you.